ਸਤਿ ਸ਼੍ਰੀ ਅਕਾਲ ਦੋਸਤੋ, ਵਿਰਾਸਤ ਟੀਵੀ ਲਾਈਵ YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਦਾ ਵੱਡਾ ਤੇ ਤਾਜ਼ਾ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਪਿਛਲੇ 18 ਦਿਨਾਂ ਤੋਂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਹਨ ਅਤੇ ਕੱਲ੍ਹ ਉਹਨਾਂ ਨੇ ਇੱਕ ਵੀਡੀਓ ਪਾਈ ਸੀ, ਜਿਸ ਦੇ ਵਿੱਚ ਉਹ ਨੌਜਵਾਨਾਂ ਨੂੰ ਕਹਿੰਦੇ ਹਨ ਕਿ ਉਹ ਵੀ ਖਨੌਰੀ ਬਾਰਡਰ ਤੇ ਪਹੁੰਚਣ। ਤਾਂ ਅੱਜ ਭਾਨਾ ਸਿੱਧੂ ਦੀ ਅਗਵਾਈ ਹੇਠ ਬਹੁਤ ਸਾਰੇ ਨੌਜਵਾਨ ਖਨੌਰੀ ਬਾਰਡਰ ਤੇ ਜਾ ਰਹੇ ਹਨ, ਜਿਸ ਦੇ ਵਿੱਚ ਕਿ ਭਾਨਾ ਸਿੱਧੂ ਇਹ ਵੀ ਦੱਸਦੇ ਹਨ ਕਿ ਪੁਲਿਸ ਵੀ ਬਹੁਤ ਜ਼ਿਆਦਾ ਹੈ ਉੱਥੇ, ਪੁਲਿਸ ਵੀ ਰੋਕਣ ਦੀ ਪੂਰੀ ਕੋਸ਼ਿਸ਼ ਕਰ ਰਹੀ ਹੈ, ਪਰ ਉਹ ਨਹੀਂ ਰੁਕਣਗੇ ਅਤੇ ਖਨੌਰੀ ਬਾਰਡਰ ਤੇ ਮੋਰਚੇ ਤੇ ਪਹੁੰਚਣਗੇ। ਤੁਸੀਂ ਵੀ ਦੇਖੋ ਹੁਣ ਇਹ ਉਸ ਸਮੇਂ ਦੀਆਂ ਵੀਡੀਓ, ਜਿਸ ਵਿੱਚ ਨੌਜਵਾਨ ਖਨੌਰੀ ਬਾਰਡਰ ਤੇ ਪਹੁੰਚ ਰਹੇ ਹਨ ਅਤੇ ਭਾਨਾ ਸਿੱਧੂ ਕੀ ਕੀ ਦੱਸਦੇ ਹਨ। ਆਓ ਦੇਖੋ ਇਹ ਵੀਡੀਓ ਦੇ ਵਿੱਚ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ ਕਰਨਾ, ਸਬਸਕ੍ਰਾਈਬ ਕਰਨਾ, ਕਮੈਂਟ ਕਰਨਾ ਨਾ ਭੁੱਲਣਾ। ਮਿਲਦੇ ਹਾਂ ਜਲਦ, ਉਦੋਂ ਤੱਕ ਲਈ ਦੇਖੋ ਇਹ ਵੀਡੀਓ। ਧੰਨਵਾਦ।
ਸਾਰੇ ਹੀ ਨੌਜਵਾਨਾਂ ਨੂੰ ਬੇਨਤੀ ਕਰਨੀ ਆ, ਨੌਜਵਾਨ ਭਰਾਵੋ, ਜਿੰਨੇ ਵੀ ਤੁਸੀਂ ਪਹੁੰਚ ਸਕਦੇ ਹੋ ਪਹੁੰਚੋ। ਇਹ ਕੋਈ ਸਾਡੀ ਨਿੱਜੀ ਲੜਾਈ ਨਹੀਂ ਹੈਗੀ। ਇਹ ਜਿਹੜੇ ਪ੍ਰੋਗਰਾਮ ਹੁੰਦੇ ਨੇ, ਇਹ ਸੱਦੇ ਨਹੀਂ ਦਿੱਤੇ ਜਾਂਦੇ, ਇਹਨਾਂ ਦੇ ਵਿੱਚ ਆਪ ਮੁਹਾਰੇ ਚੱਲ ਕੇ ਆਇਆ ਜਾਂਦਾ ਪੰਜਾਬ ਨੂੰ ਬਚਾਉਣ ਲਈ, ਆਪਣੀਆਂ ਫਸਲਾਂ ਨਸਲਾਂ ਨੂੰ ਬਚਾਉਣ ਲਈ। ਜੇਕਰ 75 ਸਾਲ ਦਾ ਬਜ਼ੁਰਗ ਮਰਨ ਵਰਤ ਉੱਪਰ ਬੈਠਾ ਹੈ ਤਾਂ ਸਾਡਾ ਫਰਜ਼ ਹੈ ਤੁਸੀਂ ਸਾਰੀ ਪੰਜਾਬ ਦੀ ਨੌਜਵਾਨੀ ਬਾਹਰ ਨਿਕਲ ਕੇ ਆਓ। ਪੰਜਾਬ ਦੀ ਨੌਜਵਾਨੀ ਲੜਾਈਆਂ ਲੜਨ ਸਿੱਖੋ, ਆਪਣੇ ਹੱਕਾਂ ਲਈ ਲੜਨਾ ਸਿੱਖੋ। ਅੱਜ ਮੈਂ ਇਸ ਚੀਜ਼ ਤੋਂ ਮੁਨਕਰ ਨਹੀਂ ਹੁੰਦਾ ਕਿ ਪੰਜਾਬ ਦੇ ਹਾਲਾਤ ਠੀਕ ਨਹੀਂ ਹੈਗੇ। ਜਿਹੜੇ ਤੁਸੀਂ ਮੈਨੂੰ ਆ ਕੇ ਕਹਿਣੇ ਹੁੰਦੇ ਹੋ ਨਾ, ਜਦੋਂ ਮੈਂ ਤੁਹਾਨੂੰ ਕਹਿਣਾ ਹੁੰਦਾ ਤੁਸੀਂ ਬਾਹਰ ਨਾ ਜਾਓ, ਤੁਸੀਂ ਕਹਿਣਾ ਸਿਸਟਮ ਨਹੀਂ ਠੀਕ ਹੈਗਾ ਬਾਈ। ਮੈਂ ਇਸ ਚੀਜ਼ ਨੂੰ ਮੰਨਦਾ, ਪਰ ਜੇਕਰ ਸਿਸਟਮ ਨਹੀਂ ਠੀਕ ਹੈਗਾ, ਕੀ ਅਸੀਂ ਫਿਰ ਇਹ ਸਿਸਟਮ ਨੂੰ ਸੁਧਾਰਨਾ ਨਹੀਂ? ਜੇਕਰ ਕਿਤੇ ਕੋਈ ਗੰਦ ਪਿਆ ਹੋਇਆ ਤੇ ਫਿਰ ਉਹਨੂੰ ਆਪਾਂ ਸਾਫ਼ ਨਹੀਂ ਕਰਨਾ? ਸਾਫ਼ ਇੱਕੋ ਹੀ ਤਰੀਕੇ ਨਾਲ ਹੋਊਗਾ ਜਦੋਂ ਲੋਕਾਂ ਦੇ ਵਿੱਚ ਜਾਗਰੂਕਤਾ ਫੈਲੂਗੀ, ਅੰਦੋਲਨਾਂ 'ਚ ਜਾਓਗੇ, ਇਕੱਠੇ ਹੋਵੋਗੇ, ਸਿਰ ਜੋੜੋਗੇ, ਸੋਚ ਵਿਚਾਰ ਵਟਾਂਦਰਾ ਕਰੋਗੇ, ਲੀਡਰਾਂ ਦੀਆਂ ਗੱਲਾਂ ਸੁਣੋਗੇ, ਜਿਹੜੇ ਤੁਹਾਡੇ ਲਈ ਆਪਣਾ ਆਪ ਦਾਅ ਤੇ ਲਾਈ ਬੈਠੇ ਨੇ। 75 ਸਾਲ ਦਾ ਬਜ਼ੁਰਗ ਜਗਜੀਤ ਸਿੰਘ ਡੱਲੇਵਾਲ ਤੁਹਾਡੇ ਲਈ ਆਪਣਾ ਆਪ ਦਾਅ ਤੇ ਲਾਈ ਬੈਠਾ। ਇਸ ਕਰਕੇ ਉਦੋਂ ਵੱਡਾ ਤੁਹਾਨੂੰ ਹੋਰ ਕੀ ਬੰਦਾ ਕੋਈ ਆਪਣਾ ਪ੍ਰੂਫ ਦੇ ਦੇ। ਅੱਜ 18ਵਾਂ ਦਿਨ ਚੱਲ ਰਿਹਾ, ਰੋਟੀ ਨਹੀਂ ਖਾਧੀ, 18ਵਾਂ ਦਿਨ, 18ਵਾਂ ਦਿਨ ਚੱਲ ਰਿਹਾ। ਹੁਣ ਇਹ ਤੁਹਾਨੂੰ ਮੈਂ ਬੇਨਤੀ ਕਰਦਾ ਨੌਜਵਾਨੋ, ਤੁਹਾਡੇ ਚਰਨਾਂ ਦੇ ਵਿੱਚ, ਜੇਕਰ ਸਾਡਾ ਸਿਸਟਮ ਖਰਾਬ ਹੈ, ਬਾਬੇ ਨਾਨਕ ਦਾ ਕਿੱਤਾ ਜਿਹੜਾ ਸਭ ਤੋਂ ਉੱਤਮ ਕਿੱਤਾ ਖੇਤੀ ਆ, ਉਸ ਕਿੱਤੇ ਨੂੰ ਬਚਾਉਣ ਲਈ ਸਾਨੂੰ ਕਿਸਾਨਾਂ ਮਜ਼ਦੂਰਾਂ ਦੇ ਧੀ ਪੁੱਤਾਂ ਨੂੰ ਬਾਹਰ ਨਿਕਲਣਾ ਪੈਣਾ ਹੈ, ਕਿਉਂਕਿ ਪੂਰੀ ਦੁਨੀਆ ਨੂੰ ਅਨਾਜ ਦੀ ਜ਼ਰੂਰਤ ਹੈ, ਅਨਾਜ ਦੀ ਜ਼ਰੂਰਤ ਹੈ, ਖੇਤੀ ਦੀ ਜ਼ਰੂਰਤ ਹੈ। ਇਸ ਕਰਕੇ ਖੇਤੀ ਸਭ ਤੋਂ ਉੱਤਮ ਧੰਦਾ ਹੈ। ਆਓ ਇਸ ਧੰਦੇ ਨੂੰ ਵਧੀਆ ਬਣਾਈਏ, ਖੇਤੀ ਧੰਦੇ ਨੂੰ ਵਧੀਆ ਬਣਾਈਏ। ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਦਾ ਕਰੋੜਾਂ ਰੁਪਇਆ ਮਾਫ ਕਰ ਦਿੱਤਾ ਜਾਂਦਾ, ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਦਾ ਕਰੋੜਾਂ ਰੁਪਇਆ ਜਿਹੜਾ ਕਿ ਉਹਨਾਂ ਦਾ ਕਰਜ਼ਾ ਹੁੰਦਾ ਨਾ, ਪਰ ਕਿਸਾਨ ਆ ਜਿਹਦੇ ਜਿੰਮੇ ਕਰਜ਼ਾ ਚੜ੍ਹਿਆ, ਉਹਦਾ ਅੱਜ ਤੱਕ ਕਿਸਾਨ ਦਾ
ਪੰਜਾਬ ਦੀਆਂ ਜ਼ਮੀਨਾਂ ਵਾਲਿਆਂ ਦਾ ਏਕਾ ਜਿੰਦਾਬਾਦ। ਲੜਦੇ ਲੋਕਾਂ ਦਾ ਏਕਾ।
ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇਰੀ ਸੋਚ ਤੇ ਦੀ ਗਿੱਦੜ ਸਰਕਾਰ ਮੁਰਦਾਬਾਦ।
ਜਿੰਨੇ ਵੀ ਨੌਜਵਾਨ।
ਦੀ ਗੁੰਡਾ ਸਰਕਾਰ ਦਾ ਬੇੜਾ ਗਰਕ। ਮੋਦੀ ਸਰਕਾਰ ਦਾ ਬੇੜਾ ਗਰਕ। ਮੋਦੀ ਸਰਕਾਰ ਦਾ ਰਹਿਣਾ ਕੱਖ ਨਾ।